ਚੈਂਪੀਅਨਜ਼ ਟਰਾਫੀ ਦੇ ਵਿੱਚ ਅੱਜ ਹੋਵੇਗਾ ਮਹਾ ਮੁਕਾਬਲਾ। ਟੀਮ ਇੰਡੀਆ ਤੇ ਪਾਕਿਸਤਾਨ ਦੀ ਹੋਵੇਗੀ ਟੱਕਰ। ਦੁਬਈ ਦੇ ਵਿੱਚ ਦੁਪਹਿਰ 2:30 ਵਜੇ ਸ਼ੁਰੂ ਹੋਵੇਗਾ ਮੈਚ। ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਕੇਂਦਰ ਤੇ ਕਿਸਾਨਾਂ ਵਿਚਾਲੇ ਹੋਈ ਮੀਟਿੰਗ, MSP ਨੂੰ ਲੈ ਕੇ ਹੋਈ ਚਰਚਾ। ਖੇਤੀਬਾੜੀ ਮੰਤਰੀ shivraj chauhan ਬੋਲੇ, ਹੁਣ 19 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਹੀ ਹੋਵੇਗੀ ਅਗਲੀ ਬੈਠਕ। ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਤੋਂ ਬਾਅਦ ਬੋਲੇ ਕਿਸਾਨ, ਕਿਹਾ MSP ਨੂੰ ਲੈ ਕੇ ਕੇਂਦਰ ਅੱਗੇ ਰੱਖੇ ਤੱਥ। MSP ਦੇ ਲਈ ਲੋੜੀਂਦੇ ਬਜਟ ਤੇ ਵੀ ਹੋਈ ਚਰਚਾ, ਕੇਂਦਰ ਨੂੰ ਭੇਜਾਂਗੇ ਡਿਟੇਲ ਰਿਪੋਰਟ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ dallewal ਦਾ ਜਾਣਿਆ ਹਾਲ। ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਖੁਦ dallewal ਦੀ ਕੁਰਸੀ ਤੱਕ ਗਏ shivraj chauhan, ਮਰਨ ਵਰਤ ਛੱਡਣ ਦੀ ਕੀਤੀ ਅਪੀਲ। ਅਧਿਕਾਰ ਖੇਤਰ ਦੇ ਸਵਾਲ ਤੇ jathedar ਦਾ ਵੱਡਾ ਬਿਆਨ, ਬੋਲੇ ਮੈਨੂੰ SGPC ਦੀ ਅੰਤਰਿਮ ਕਮੇਟੀ ਕੋਲੋਂ ਹੀ ਅਧਿਕਾਰ ਖੇਤਰ ਬਾਰੇ ਪਤਾ ਲੱਗਿਆ। ਵਿਸ਼ਵ ਵਿਆਪੀ ਨਹੀਂ, ਚਾਰ ਦੀਵਾਰੀ ਅੰਦਰ ਹੀ ਲਾਗੂ ਰਹਿੰਦਾ ਹੈ ਅਕਾਲ ਤਖਤ ਸਾਹਿਬ ਦਾ ਹੁਕਮ। ਪਟਨਾ ਸਾਹਿਬ ਦੇ ਸਾਬਕਾ jathedar ਰਣਜੀਤ ਸਿੰਘ ਨੇ jathedar ਗਿਆਨੀ ਰਘਬੀਰ ਸਿੰਘ ਨੂੰ ਲਿਖਿਆ ਪੱਤਰ, ਕਿਹਾ jathedar ਦਾ ਕੋਈ ਵੀ ਬਿਆਨ ਨਿੱਜੀ ਨਹੀਂ ਹੋ ਸਕਦਾ, ਬਿਨਾਂ ਦੇਰੀ ਵਾਪਸ ਲਿਆ ਜਾਵੇ ਬਿਆਨ। ਸਾਬਕਾ RBI governor Shaktikanta Das ਨੂੰ ਮਿਲੀ ਵੱਡੀ ਜ਼ਿੰਮੇਵਾਰੀ। ਪ੍ਰਧਾਨ ਮੰਤਰੀ ਮੋਦੀ ਦਾ ਪ੍ਰਿੰਸੀਪਲ ਸਕੱਤਰ ਕੀਤਾ ਨਿਯੁਕਤ। 2018 ਤੋਂ 2024 ਤੱਕ RBI ਮੁਖੀ ਰਹੇ ਨੇ ਸ਼ਕਤੀਕਾਂਤ ਦਾਸ। ਮੋਹਾਲੀ ਦੇ ਸਿਟੀ ਸੈਂਟਰ ਦੇ ਵਿੱਚ ਬਣੀ ਲਿਫਟ ਦੇ ਵਿੱਚ ਫਸੇ 9 ਲੋਕ, 2 ਘੰਟੇ ਬਾਅਦ ਸਾਰਿਆਂ ਨੂੰ ਕੱਢਿਆ ਗਿਆ ਬਾਹਰ, ਕੁਝ ਵਿਅਕਤੀ ਹੋ ਗਏ ਸੀ ਬੇਹੋਸ਼। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਮਹਾ ਮੁਕਾਬਲੇ ਦੀ। ਕ੍ਰਿਕਟ ਦੀ ਦੁਨੀਆ ਦਾ ਅੱਜ ਸੁਪਰ ਹਿੱਟ ਮਹਾ ਮੁਕਾਬਲਾ ਹੋਣ ਜਾ ਰਿਹਾ ਹੈ। ਚੈਂਪੀਅਨ ਟਰਾਫੀ ਦੇ ਵਿੱਚ ਭਾਰਤ ਪਾਕਿਸਤਾਨ ਦੇ ਵਿਚਾਲੇ ਮਹਾਜੰਗ ਹੋਵੇਗੀ। ਦੁਬਈ ਦੇ ਵਿੱਚ 2:30 ਵਜੇ ਮੁਕਾਬਲਾ ਸ਼ੁਰੂ ਹੋਵੇਗਾ। ਆਪਣਾ ਇੱਕ ਇੱਕ ਮੈਚ ਖੇਡ ਚੁੱਕੀਆਂ ਨੇ ਦੋਵੇਂ ਟੀਮਾਂ। ਟੀਮ ਇੰਡੀਆ ਨੇ ਪਹਿਲੇ ਮੈਚ ਦੇ ਵਿੱਚ ਬੰਗਲਾਦੇਸ਼ ਨੂੰ ਹਰਾਇਆ ਤੇ ਅੱਜ ਪਾਕਿਸਤਾਨ ਨੂੰ ਹਰਾ ਕੇ ਸੈਮੀਫਾਈਨਲ ਦੀ ਟਿਕਟ ਭਾਰਤ ਪੱਕੀ ਕਰੇਗਾ। ਹਾਲਾਂਕਿ ਮੈਚ ਪਾਕਿਸਤਾਨ ਦੇ ਲਈ ਕਰੋ ਜਾਂ ਮਰੋ ਜਿਹਾ ਹੋਵੇਗਾ, ਕਿਉਂਕਿ ਪਾਕਿਸਤਾਨ ਇਸ ਟਰਾਫੀ ਦਾ ਆਪਣਾ ਪਹਿਲਾ ਮੈਚ ਨਿਊਜ਼ੀਲੈਂਡ ਤੋਂ ਹਾਰ ਚੁੱਕਿਆ ਤੇ ਜੇ ਅੱਜ ਭਾਰਤ ਤੋਂ ਹਾਰ ਜਾਂਦਾ ਹੈ ਤਾਂ ਪਾਕਿਸਤਾਨ ਦਾ ਸੈਮੀਫਾਈਨਲ ਦੇ ਵਿੱਚ ਪਹੁੰਚਣਾ ਬੇਹੱਦ ਮੁਸ਼ਕਲ ਹੋ ਜਾਵੇਗਾ। ਤਾਂ ਇਹ ਮੈਚ ਜੇਕਰ ਭਾਰਤ ਦੇ ਜਿੱਤਦਾ ਹੈ ਤਾਂ ਸਿੱਧੇ ਤੌਰ ਤੇ ਸੈਮੀਫਾਈਨਲ ਦੀ ਟਿਕਟ ਪੱਕੀ ਹੋ ਜਾਵੇਗੀ, ਪਰ ਪਾਕਿਸਤਾਨ ਜੇਕਰ ਇਹ ਮੈਚ ਹਾਰ ਜਾਂਦਾ ਹੈ ਤਾਂ ਫਿਰ ਸੈਮੀਫਾਈਨਲ ਦੇ ਵਿੱਚ ਪਹੁੰਚਣਾ ਬੇਹੱਦ ਪਾਕਿਸਤਾਨ ਦੇ ਲਈ ਮੁਸ਼ਕਲ ਹੋਵੇਗਾ, ਕਿਉਂਕਿ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਮੈਚ ਹੁੰਦਾ, ਉਹ ਵੀ ਕ੍ਰਿਕਟ ਦਾ ਮੈਚ ਹੋਵੇ, ਤਾਂ ਸੁਭਾਵਿਕ ਹੈ ਕਿ ਫੈਨਸ ਦਾ ਜੋਸ਼ ਵੀ ਹਾਈ ਹੋ ਜਾਂਦਾ ਹੈ। ਬਹੁਤ ਬੇਸਬਰੀ ਦੇ ਨਾਲ ਇਸ ਮੈਚ ਦੀ ਉਡੀਕ ਕੀਤੀ ਜਾਂਦੀ ਹੈ, ਉਸ ਸਮੇਂ ਦੀ ਉਡੀਕ ਕੀਤੀ ਜਾਂਦੀ ਹੈ, ਇੰਤਜ਼ਾਰ ਕੀਤਾ ਜਾਂਦਾ ਹੈ ਅਤੇ ਕੁਝ ਘੰਟਿਆਂ ਦਾ ਇੰਤਜ਼ਾਰ ਬਾਕੀ ਹੈ। ਅੱਜ ਦੁਪਹਿਰ 2:30 ਵਜੇ ਦੁਬਈ ਦੇ ਵਿੱਚ ਮੈਚ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਵੇਗਾ। ਚੈਂਪੀਅਨ ਟਰਾਫੀ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀਆਂ ਟੀਮਾਂ ਆਹਮੋ ਸਾਹਮਣੇ ਹੋਣਗੀਆਂ।
It doesn't change anything for us, honestly. We play every match to win the match, and this is no different for us. And this is how we prepare for any match that we play. And that's how we are going to prepare for this one as well. You, me आया उतना, but definitely under lights जब ड्यू नहीं आता, स्लो विकेट पर बैटिंग करना उतना ईजी नहीं रहता, रोटेट करना स्ट्राइक उतना ईजी नहीं रहता। I think वही यहाँ पे हम जितने भी मैच खेलेंगे, क्योंकि ये देखती कोई भी टीम यहाँ पे अच्छा बीच वाले ओवर्स में 11 से लेकर 40 तक जो भी टीम अच्छा रोटेट करती है बीच में, उस टीम का जीतने का ज़्यादा चांस।
ਇੱਕ ਵਾਰ ਫਿਰ ਟੁੱਟਣਗੇ ਟੈਲੀਵਿਜ਼ਨ, ਇੱਕ ਵਾਰ ਫਿਰ ਹੋਵੇਗਾ ਜੰਗ ਵਰਗਾ ਨਜ਼ਾਰਾ, ਫਿਰ ਆਹਮਣੇ ਸਾਹਮਣੇ ਹੋਵੇਗਾ ਭਾਰਤ ਪਾਕਿਸਤਾਨ। ਦੁਬਈ ਦੇ ਵਿੱਚ ਦੋ ਧੁਰ ਵਿਰੋਧੀ ਟੀਮਾਂ ਦੀ ਹੋਵੇਗੀ ਟੱਕਰ। ਆਖਿਰਕਾਰ ਉਹ ਪਲ ਆ ਹੀ ਗਿਆ ਜਦੋਂ ਦੋ ਸਭ ਤੋਂ ਵੱਡੇ ਧੁਰ ਵਿਰੋਧੀ ਆਹਮੋ ਸਾਹਮਣੇ ਹੋਣਗੇ। ਆਖਿਰਕਾਰ ਉਹ ਮਹਾਮੁਕਾਬਲਾ ਹੋਣ ਜਾ ਰਿਹਾ ਹੈ ਜਿਸ ਤੇ ਦੁਨੀਆ ਭਰ ਦੀਆਂ ਨਜ਼ਰਾਂ ਹੋਣਗੀਆਂ। ਚੈਂਪੀਅਨ ਟਰਾਫੀ ਦਾ ਪੰਜਵਾਂ ਮੈਚ ਦੁਬਈ ਦੇ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ, ਜਿੱਥੇ ਭਾਰਤ ਤੇ ਪਾਕਿਸਤਾਨ ਦੀਆਂ ਟੀਮਾਂ ਆਹਮਣੇ ਸਾਹਮਣੇ ਹੋਣਗੀਆਂ। ਜਿੱਤ ਕਿਸੇ ਦੀ ਵੀ ਹੋਵੇ, ਚਾਹੇ ਕੋਈ ਵੀ ਹਾਰੇ, ਜਿੱਤ ਹਾਰ ਤੋਂ ਜ਼ਿਆਦਾ ਭਾਰਤ ਪਾਕਿਸਤਾਨ ਦੀਆਂ ਟੀਮਾਂ ਦੇ ਆਹਮਣੇ ਸਾਹਮਣੇ ਹੋਣ ਦੀ ਵਜ੍ਹਾ ਦੇ ਨਾਲ ਹਰ ਕਿਸੇ ਦਾ ਜੋਸ਼ ਵਧਿਆ ਹੋਇਆ ਹੈ।
Wherever the Indian expats and the Pakistani expats are there, so they are glued to the TV to see who's going to win. Obviously, every Indian would like India to win. Every Pakistani would like to see Pakistani win. But we surely have an upper hand for
ਮੁਕਾਬਲਾ ਚਾਹੇ ਕੋਈ ਵੀ ਹੋਵੇ, ਜਦੋਂ ਜਦੋਂ ਭਾਰਤ ਤੇ ਪਾਕਿਸਤਾਨ ਦੀਆਂ ਟੀਮਾਂ ਆਹਮਣੇ ਸਾਹਮਣੇ ਹੁੰਦੀਆਂ ਨੇ ਤਾਂ ਕ੍ਰਿਕਟ ਪ੍ਰੇਮੀਆਂ ਦੇ ਵਿੱਚ ਉਤਸ਼ਾਹ ਆਪਣੇ ਸਿਖਰ ਤੇ ਹੁੰਦਾ ਹੈ। ਇਸ ਵਾਰ ਵੀ ਭਾਰਤ ਤੇ ਪਾਕਿਸਤਾਨ ਦੇ ਕ੍ਰਿਕਟ ਪ੍ਰੇਮੀਆਂ ਦਾ ਉਤਸ਼ਾਹ ਹੋਰ ਵੀ ਜ਼ਿਆਦਾ ਹੈ, ਕਿਉਂਕਿ ਲੰਬੇ ਸਮੇਂ ਬਾਅਦ ਦੋਵੇਂ ਦੇਸ਼ਾਂ ਦੀਆਂ ਟੀਮਾਂ ਆਹਮੋ ਸਾਹਮਣੇ ਹੋਣਗੀਆਂ। ਨਵੰਬਰ 2023 ਦੇ ਬਾਅਦ ਪਹਿਲੀ ਵਾਰ ਇਸ ਫਾਰਮੈਟ ਦੇ ਵਿੱਚ ਦੋਵੇਂ ਦੇਸ਼ਾਂ ਦਾ ਮੁਕਾਬਲਾ ਹੋਣ ਜਾ ਰਿਹਾ ਹੈ। ਚੈਂਪੀਅਨ ਟਰਾਫੀ ਦੇ ਪਹਿਲੇ ਮੈਚ ਵਿੱਚ ਪਾਕਿਸਤਾਨ ਨਿਊਜ਼ੀਲੈਂਡ ਦੇ ਹੱਥੋਂ ਹਾਰ ਚੁੱਕਿਆ ਹੈ। ਐਤਵਾਰ ਨੂੰ ਹੋਣ ਵਾਲੇ ਮੈਚ ਵਿੱਚ ਉਸ ਦੇ ਲਈ ਕਰੋ ਜਾਂ ਮਰੋ ਦੀ ਸਥਿਤੀ ਹੈ। ਜੇਕਰ ਮੈਚ ਭਾਰਤ ਜਿੱਤ ਜਾਂਦਾ ਹੈ ਤਾਂ ਸੈਮੀਫਾਈਨਲ ਦੇ ਵਿੱਚ ਉਸ ਦੀ ਜਗ੍ਹਾ ਕਰੀਬ-ਕਰੀਬ ਪੱਕੀ ਹੋ ਜਾਵੇਗੀ।
इंडिया जीतनी चाहिए। हम उम्मीद करते हैं कि इंडिया जीतेगा और डेफिनेटली जीत जाएगा। आप देखिए कि हमारे प्लेयर्स भी बड़े अच्छे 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 हैं, जैसे विराट कोहली है, बुमराह है, वो मोहम्मद शमी था।
ਜੇਕਰ ਵਨਡੇ ਮੁਕਾਬਲਿਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਵਿੱਚ ਪਾਕਿਸਤਾਨ ਦਾ ਪਲੜਾ ਭਾਰੀ ਰਿਹਾ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੁਣ ਤੱਕ 135 ਵਨਡੇ ਹੋਏ ਨੇ। ਇਸ ਦੌਰਾਨ ਭਾਰਤੀ ਟੀਮ ਨੇ 57 ਮੈਚ ਜਿੱਤੇ ਨੇ ਤਾਂ ਪਾਕਿਸਤਾਨ ਦੀ ਟੀਮ ਨੇ 73 ਮੁਕਾਬਲੇ ਆਪਣੇ ਨਾਮ ਕੀਤੇ ਨੇ ਅਤੇ 5 ਮੁਕਾਬਲਿਆਂ ਦਾ ਕੋਈ ਨਤੀਜਾ ਨਹੀਂ ਨਿਕਲਿਆ। ਅੰਕੜੇ ਦੱਸਦੇ ਨੇ ਕਿ ਪਿਛਲੇ 25 ਸਾਲਾਂ ਦੇ ਵਿੱਚ ਭਾਰਤ ਨੇ ਆਪਣੇ ਪ੍ਰਦਰਸ਼ਨ ਦੇ ਵਿੱਚ ਸੁਧਾਰ ਕੀਤਾ ਹੈ। ਪਿਛਲੇ 25 ਸਾਲਾਂ ਦੇ ਵਿੱਚ ਦੋਵੇਂ ਟੀਮਾਂ ਦੇ ਵਿਚਾਲੇ 57 ਵਾਰ ਟੱਕਰ ਹੋਈ ਹੈ, ਜਿਸ ਵਿੱਚ ਭਾਰਤ ਨੇ 30 ਅਤੇ ਪਾਕਿਸਤਾਨ ਨੇ 26 ਮੈਚ ਆਪਣੇ ਨਾਮ ਕੀਤੇ ਨੇ, ਜਦਕਿ ਇੱਕ ਮੈਚ ਬੇਨਤੀਜਾ ਖਤਮ ਹੋਇਆ ਹੈ।
T20 ने एक ऐसा मॉडल बना दिया है इंडिया में कि हम लोग जो नेट में है वही अंदर है, नॉर्मल है। तो I don't think कि पाकिस्तान इंडिया का कोई मुकाबला है। हालांकि क्रिकेट है, कुछ भी हो सकता है, but I believe India New Zealand का जो फाइनल मैं प्रेडिक्ट कर रहा हूं आज, जो शायद आप।
ਦੁਬਈ ਦੇ ਵਿੱਚ ਭਾਰਤ ਚੈਂਪੀਅਨ ਟਰਾਫੀ ਦੇ ਸੈਮੀਫਾਈਨਲ ਦੇ ਵਿੱਚ ਪਹੁੰਚਣ ਦੇ ਲਈ ਮੈਦਾਨ ਤੇ ਉਤਰੇਗਾ, ਜਦਕਿ ਪਾਕਿਸਤਾਨ ਟੂਰਨਾਮੈਂਟ ਤੋਂ ਬਾਹਰ ਨਾ ਹੋਵੇ ਇਸ ਦੇ ਲਈ ਪੂਰੀ ਜੀ ਜਾਨ ਲਾਵੇਗਾ। ਦੁਬਈ ਦੇ ਮਹਾਦੰਗਲ ਦੇ ਵਿੱਚ ਕੌਣ ਕਿਸ ਤੇ ਭਾਰੀ ਪਵੇਗਾ, ਇਹ ਤਾਂ ਮੁਕਾਬਲੇ ਦੇ ਬਾਅਦ ਪਤਾ ਲੱਗੇਗਾ, ਪਰ ਕ੍ਰਿਕਟ ਪ੍ਰੇਮੀਆਂ ਦੇ ਲਈ ਇਹ ਮਹਾ ਮੁਕਾਬਲਾ ਬੇਹੱਦ ਰੋਮਾਂਚਕ ਹੋਣ ਵਾਲਾ ਹੈ। Bureau report, news 18।
69 ਗੇਂਦਾਂ ਤੇ ਹਾਫ ਸੈਂਚੁਰੀ ਤੇ 125 ਗੇਂਦਾਂ ਤੇ ਸੈਂਚੁਰੀ। ਚੈਂਪੀਅਨ ਟਰਾਫੀ ਦੇ ਵਿੱਚ ਬੰਗਲਾਦੇਸ਼ ਦੇ ਖਿਲਾਫ ਸ਼ੁਭਮਨ ਗਿੱਲ ਨੇ ਬੇਹੱਦ ਕਠਿਨ ਪ੍ਰਸਥਿਤੀਆਂ ਦੇ ਵਿੱਚ ਸ਼ਾਨਦਾਰ ਪਾਰੀ ਖੇਡੀ ਤੇ ਕਮਾਲ ਕਰਕੇ ਦਿਖਾਇਆ। ਬੰਗਲਾਦੇਸ਼ ਦੇ ਖਿਲਾਫ ਦੁਬਈ ਦੇ ਵਿੱਚ ਰਨ ਬਣਾਉਣਾ ਕਠਿਨ ਸੀ, ਪਰ ਮੁਸ਼ਕਲ ਪਿੱਚ ਤੇ ਉਹਨਾਂ ਨੇ ਨਾ ਸਿਰਫ ਟਿਕ ਕੇ ਖੇਡਿਆ ਬਲਕਿ ਸੈਂਚੁਰੀ ਵੀ ਲਗਾਈ ਤੇ ਅਜਿਹਾ ਕਰਕੇ ਉਹਨਾਂ ਨੇ ਟੀਮ ਇੰਡੀਆ ਨੂੰ 6 ਵਿਕਟ ਦੇ ਨਾਲ ਜਿੱਤ ਦਿਵਾ ਦਿੱਤੀ। ਵਨਡੇ ਦੇ ਵਿੱਚ ਸ਼ੁਭਮਨ ਦੀ 8ਵੀਂ ਸੈਂਚੁਰੀ ਸੀ ਤੇ ਬੰਗਲਾਦੇਸ਼ ਦੇ ਖਿਲਾਫ ਦੂਜੀ। ਸਭ ਤੋਂ ਘੱਟ ਪਾਰੀ ਦੇ ਵਿੱਚ 8 ਸੈਂਚੁਰੀ ਲਗਾਉਣ ਵਾਲੇ ਦੀ ਲਿਸਟ ਵਿੱਚ ਉਹ ਧਵਨ ਨੂੰ ਪਛਾੜ ਕੇ ਪਹਿਲੇ ਸਥਾਨ ਤੇ ਆ ਗਏ ਨੇ। ਸ਼ੁਭਮਨ ਗਿੱਲ ਨੇ 51 ਪਾਰੀਆਂ ਦੇ ਵਿੱਚ 8 ਸੈਂਚੁਰੀ ਲਗਾਉਣ ਦਾ ਕ੍ਰਿਸ਼ਮਾ ਕਰਕੇ ਦਿਖਾਇਆ। ਉੱਥੇ ਸ਼ਿਖਰ ਧਵਨ ਨੂੰ ਇਹ ਕ੍ਰਿਸ਼ਮਾ ਕਰਨ ਦੇ ਵਿੱਚ 57 ਪਾਰੀਆਂ ਖੇਡਣੀਆਂ ਪਈਆਂ। ਵਿਰਾਟ ਕੋਹਲੀ ਨੇ 68, ਗੌਤਮ ਗੰਭੀਰ ਨੇ 98 ਤੇ ਸਚਿਨ ਤੇਂਦੁਲਕਰ ਨੇ 111 ਪਾਰੀਆਂ ਦੇ ਵਿੱਚ 8 ਸੈਂਚੁਰੀ ਠੋਕੀਆਂ ਸਨ। ਚੈਂਪੀਅਨ ਟਰਾਫੀ ਦੇ ਵਿੱਚ ਸ਼ੁਭਮਨ ਗਿੱਲ ਦੀ ਇਹ ਪਹਿਲੀ ਸੈਂਚੁਰੀ ਸੀ। ਸ਼ੁਭਮਨ ਗਿੱਲ ਦੀ ਕ੍ਰਿਸ਼ਮਈ ਪਾਰੀ ਦੁਸ਼ਮਣ ਟੀਮਾਂ ਦੀ ਨੀਂਦ ਉਡਾਉਣ ਦੇ ਲਈ ਕਾਫੀ ਹੈ। ਇਹ ਅੰਕੜੇ ਦੱਸਦੇ ਨੇ ਕਿ ਦੁਸ਼ਮਣ ਟੀਮਾਂ ਦੇ ਲਈ ਪਹਿਲਾਂ ਸਿਰਫ ਵਿਰਾਟ ਤੇ ਰੋਹਿਤ ਡਰ ਬਣੇ ਹੋਏ ਸਨ, ਪਰ ਹੁਣ ਸ਼ੁਭਮਨ ਵੀ ਡਰਾਉਣ ਲੱਗੇ ਨੇ। ਸ਼ੁਭਮਨ ਦਾ ਬੱਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ, ਉਹ ਹਰ ਵਾਰ ਨਵਾਂ ਰਿਕਾਰਡ ਬਣਾਉਂਦੇ ਜਾ ਰਹੇ ਨੇ।
ਤੇ ਖਬਰ ਘੱਟ ਤੋਂ ਘੱਟ ਪਾਕਿਸਤਾਨ ਦੇ ਲਈ ਚੰਗੀ ਨਹੀਂ ਹੈ, ਜੋ ਚੈਂਪੀਅਨ ਟਰਾਫੀ ਦੇ ਵਿੱਚ ਬਣੇ ਰਹਿਣ ਦੇ ਲਈ ਜਦੋਜਹਿਦ ਕਰ ਰਿਹਾ ਹੈ। ਸ਼ੁਭਮਨ ਗਿੱਲ ਜਦੋਂ ਤੋਂ ਟੀਮ ਇੰਡੀਆ ਦੇ ਉਪ ਕਪਤਾਨ ਬਣੇ ਨੇ, ਉਦੋਂ ਤੋਂ ਹੀ ਪਾਕਿਸਤਾਨ ਦੀ ਟੈਨਸ਼ਨ ਵੱਧ ਗਈ ਹੈ। ਉਪ ਕਪਤਾਨ ਬਣਨ ਦੇ ਬਾਅਦ ਉਹ 4 ਮੈਚਾਂ ਦੇ ਵਿੱਚ 360 ਰਨ ਬਣਾ ਚੁੱਕੇ ਨੇ ਤੇ ICC ਦੀ ਰੈਂਕਿੰਗ ਦੇ ਵਿੱਚ ਵਨਡੇ ਕ੍ਰਿਕਟ ਦੇ ਨੰਬਰ 1 ਬੱਲੇਬਾਜ਼ ਬਣ ਗਏ ਨੇ। ਸ਼ੁਭਮਨ ਗਿੱਲ ਨੇ ਜਿਸ ਤਰ੍ਹਾਂ ਬਾਬਰ ਆਜ਼ਮ ਨੂੰ ਪਟਕਣੀ ਦਿੱਤੀ ਹੈ, ਉਸੇ ਤਰ੍ਹਾਂ ਹੁਣ ਉਹ ਪੂਰੀ ਪਾਕਿਸਤਾਨ ਨੂੰ ਸਟੇਡੀਅਮ ਦੇ ਵਿੱਚ ਪਛਾੜਨ ਦੀ ਕੋਸ਼ਿਸ਼ ਕਰਨਗੇ। ਅੱਗੇ ਵਧਾਂਗੇ, ਰੁਖ ਕਰਾਂਗੇ ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਕੇਂਦਰ ਤੇ ਕਿਸਾਨਾਂ ਦੇ ਵਿਚਾਲੇ MSP ਤੇ ਗੱਲਬਾਤ ਅੱਗੇ ਵਧੀ ਹੈ। ਕੱਲ੍ਹ ਹੋਈ ਮੀਟਿੰਗ ਦੇ ਵਿੱਚ MSP ਤੇ ਲੰਬੀ ਚਰਚਾ ਹੋਈ। ਕਿਸਾਨਾਂ ਨੇ MSP ਨੂੰ ਲੈ ਕੇ ਸਰਕਾਰ ਦੇ ਅੱਗੇ ਡਾਟਾ ਪੇਸ਼ ਕੀਤਾ ਹੈ। ਕਿਸਾਨਾਂ ਦੀ ਰਿਪੋਰਟ ਤੇ ਮਾਹਿਰਾਂ ਦੇ ਨਾਲ ਸਰਕਾਰ ਚਰਚਾ ਕਰੇਗੀ ਤੇ ਹੁਣ 19 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਹੀ ਅਗਲੀ ਮੀਟਿੰਗ ਹੋਵੇਗੀ। ਮੀਟਿੰਗ ਦੌਰਾਨ ਕੇਂਦਰੀ ਖੇਤੀਬਾੜੀ ਮੰਤਰੀ shivraj chauhan ਨੇ dallewal ਨੂੰ ਮਰਨ ਵਰਤ ਵੀ ਖਤਮ ਕਰਨ ਦੀ ਅਪੀਲ ਕੀਤੀ ਹੈ, ਜਿਸ ਨੂੰ ਲੈ ਕੇ dallewal ਨੇ ਕਿਹਾ ਕਿ ਜਦੋਂ ਤੱਕ MSP ਦੀ ਗਰੰਟੀ ਨਹੀਂ ਮਿਲਦੀ, ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਹੀ ਜਾਰੀ ਰਹੇਗਾ। ਤਾਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਬਹੁਤ ਵਧੀਆ ਮਾਹੌਲ ਦੇ ਵਿੱਚ ਜੋ ਕਿ ਗੱਲਬਾਤ ਹੋਈ, ਜੋ ਕਿ ਕੇਂਦਰੀ ਮੰਤਰੀ ਦੇ ਵੱਲੋਂ ਕਿਸਾਨ ਆਗੂਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਤਾਂ ਮੁੱਖ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਜੋ ਵੱਡੀ ਮੰਗ ਹੈ ਕਿਸਾਨਾਂ ਦੀ MSP ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ, ਤਾਂ ਉਸੇ MSP ਨੂੰ ਲੈ ਕੇ ਗੱਲਬਾਤ ਅੱਗੇ ਤੁਰੀ ਹੈ। MSP ਦੇ ਮੁੱਦੇ ਤੇ ਕੱਲ੍ਹ ਲੰਬੀ ਚਰਚਾ ਚੱਲੀ। ਇਸੇ ਦੌਰਾਨ ਕਿਸਾਨਾਂ ਦੇ ਵੱਲੋਂ MSP ਨੂੰ ਲੈ ਕੇ ਸਰਕਾਰ ਦੇ ਅੱਗੇ ਡੇਟਾ ਪੇਸ਼ ਕੀਤਾ ਗਿਆ। ਕਿਸਾਨਾਂ ਦੀ ਰਿਪੋਰਟ ਤੇ ਮਾਹਿਰਾਂ ਦੇ ਨਾਲ ਸਰਕਾਰ ਦੇ ਵੱਲੋਂ ਚਰਚਾ ਕੀਤੀ ਜਾਵੇਗੀ ਅਤੇ ਹੁਣ 19 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਅਗਲੀ ਮੀਟਿੰਗ ਰੱਖੀ ਗਈ ਹੈ। ਇਸੇ ਦੌਰਾਨ ਹੀ ਕੇਂਦਰੀ ਖੇਤੀਬਾੜੀ ਮੰਤਰੀ shivraj chauhan ਦੇ ਵੱਲੋਂ dallewal ਨੂੰ ਮਰਨ ਵਰਤ ਖਤਮ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਪਰ jagjit dallewal ਦੇ ਵੱਲੋਂ ਆਪਣਾ ਸਟੈਂਡ ਸਪਸ਼ਟ ਕੀਤਾ ਜਾ ਰਿਹਾ ਹੈ ਕਿ ਜਦੋਂ ਤੱਕ MSP ਦੀ ਕਾਨੂੰਨੀ ਗਰੰਟੀ ਨਹੀਂ ਮਿਲਦੀ, ਉਦੋਂ ਤੱਕ ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ।
मित्रों, दोनों किसान संगठनों से बहुत सद्भावपूर्ण वातावरण में चर्चा हुई है। किसान कल्याण के सारे कामों को जो मोदी सरकार की प्राथमिकता है, हमने उनको भी रखा है। और dallewal जी, pandher जी, किसान नेताओं की बात को ध्यान से सुना है। बहुत अच्छी चर्चा हुई है। ये चर्चा जारी रहेगी और अगली बैठक 19 मार्च को यहीं चंडीगढ़ में होगी।
MSP ਨੂੰ ਲੈ ਕੇ ਚਰਚਾ ਹੋਈ ਕਿ MSP ਦੀ ਲੀਗਲ ਗਰੰਟੀ ਕੀ ਹੋਣੀ ਚਾਹੀਦੀ ਆ, ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਕੁਝ ਡਾਟਾ ਜਿਹੜਾ ਉਹ ਪੇਸ਼ਕਸ਼ ਕੀਤਾ ਗਿਆ। ਡਾਟੇ ਨੂੰ ਆਧਾਰ ਬਣਾਇਆ ਗਿਆ ਕਿ ਇਸ ਡਾਟੇ ਨੂੰ ਲੈ ਕੇ ਅਸੀਂ ਗੱਲਬਾਤ ਕਰਨੀ ਚਾਹੁੰਦੇ ਹਾਂ। ਤਾਂ ਤਿੰਨੇ ਕੇਂਦਰੀ ਮੰਤਰੀਆਂ ਨੇ ਕਿਹਾ ਕਿ ਜਿਹੜਾ ਕੰਸਰਨ ਡਾਟਾ ਗਾ, ਉਹ ਕਿਹੜੀ ਕਿਹੜੀ ਇੰਸਟੀਟਿਊਸ਼ਨ ਦਾ ਗਾ, ਕਿੱਥੋਂ ਕਿੱਥੋਂ ਡਾਟਾ ਕਲੈਕਟ ਕੀਤਾ ਗਾ, ਉਹ ਡਾਟਾ ਜਿਹੜਾ ਨੈਕਸਟ ਕਪਲ ਆਫ ਡੇ ਦੇ ਅੰਦਰ, ਆਉਣ ਵਾਲੇ ਨੈਕਸਟ ਵੀਕ ਦੇ ਅੰਦਰ ਉਹ ਡਾਟਾ ਜਿਹੜਾ ਸੈਂਟਰ ਸਰਕਾਰ ਨੂੰ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਸ਼ੇਅਰ ਕਰਨਗੇ ਔਰ ਉਸ ਤੋਂ ਬਾਅਦ 19 ਤਾਰੀਖ ਨੂੰ ਜਿਹੜੀ ਆ ਚਰਚਾ ਹੋਊਗੀ। ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਬੜੇ ਪੋਜ਼ਿਟਿਵ ਢੰਗ ਨਾਲ ਚਰਚਾ ਹੋਈ ਆ ਔਰ ਸਾਨੂੰ ਆਸ ਆ ਕਿ 19 ਤਾਰੀਖ ਨੂੰ, 19 ਮਾਰਚ ਨੂੰ ਕੋਈ ਨਾ ਕੋਈ ਪੋਜ਼ਿਟਿਵ ਹੱਲ ਨਿਕਲੂਗਾ।
आज केंद्र सरकार के तीन मंत्रियों, माननीय shivraj chauhan जी, माननीय पीयूष गोयल जी, माननीय prahlad joshi जी, पंजाब सरकार के मंत्री और अन्य अधिकारीगणों के साथ सौहार्दपूर्ण माहौल में हमारी लगभग 3 घंटे तक हमारी चर्चा चली और बड़े विस्तार से हमने सारे तथ्य बातचीत की टेबल पर रखे। पूरे देश के किसानों की 23 फसलों की 100% खरीद MSP पर करवाने हेतु जिस MSP guarantee कानून के लिए हम लड़ाई लड़ रहे हैं पिछले एक साल से, उसके सारे तथ्य हमने बातचीत की टेबल पर रखे। यह पहली बार हुआ होगा कि 3 घंटे तक एक एक चीज, एक एक डाटा कि किस तरीके से MSP guarantee कानून पे किस तरीके से खरीद होगी, कितना पैसा खर्च आएगा, ये पूरे विस्तार से रखा, एक एक दाने का पूरा हिसाब किताब रखा। किस स्टेट में कौन सी फसल MSP से कितना नीचे बिक रही है, क्या प्रोडक्शन है, किस तरीके का पूरी जो कैलकुलेशन का भी जो हमारा फार्मूला था वो हमने बातचीत की टेबल पर रखा और हमने अपने तथ्य बड़ी जिम्मेदारी के साथ ये रखे कि अगर सरकार की नीति और नीयत साफ हो तो 25 से 30 हजार करोड़ रुपया सालाना खर्चे में MSP guarantee कानून बनाया जा सकता है। केंद्र सरकार के मंत्रियों ने कहा कि जो तथ्य, जो फैक्ट्स, जो डाटा आप लोगों ने रखा है, आप इसकी पूरी एक कॉपी और इस पे एक नोट बना के हमें उपलब्ध कराइए। हम भी अपने एक्सपर्ट्स के साथ इस पे चर्चा करना चाहते हैं, पूरी डिटेल्ड डिस्कशन करना चाहते हैं और डिटेल्ड डिस्कशन के बाद आपके साथ वो पूरी चर्चा करने के बाद हम बैठना चाहते हैं, मीटिंग करना चाहते हैं। तो अगली तारीख तय करी गई है, वो 19 मार्च की तय करी गई है।
ये भी चर्चा हुई कि भाई मीटिंग जल्दी करी जाए, तो उस पर उन्होंने कहा कि जो आप फैक्ट्स देंगे, जो अगले एक हफ्ते के अंदर अंदर दोनों मोर्चे पूरे फैक्ट्स मुहैया करा देंगे, पूरे तथ्य, पूरा डाटा मुहैया करा देंगे। उसके बाद उन्होंने कहा कि हमें भी अपने एक्सपर्ट से पूरी विस्तार से चर्चा करनी है, इसीलिए हमें समय चाहिए।
ਛੇਵੇਂ ਗੇੜ ਦੀ ਬੈਠਕ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਹੋਈ। ਇਸ ਬੈਠਕ 'ਚ ਕੀ ਕੁਝ ਰਿਹਾ, ਗੱਲਬਾਤ ਕਰਾਂਗੇ ਕਾਕਾ ਸਿੰਘ ਹੋਰਾਂ ਨਾਲ। ਲਗਭਗ 3 ਘੰਟੇ ਬੈਠਕ ਚੱਲੀ। ਕੇਂਦਰ ਸਰਕਾਰ ਨੇ ਆਪਣੇ ਵੇਰਵੇ ਦਿੱਤੇ ਕਿ ਅਸੀਂ ਕਿਸਾਨਾਂ ਲਈ ਇਹ ਕੁਝ ਕੀਤਾ। ਜਾਣਕਾਰੀ ਇਹ ਮਿਲੀ ਕਿ ਉਸ ਵਿੱਚ dallewal ਹੋਰਾਂ ਨੇ ਵੀ ਧੰਨਵਾਦ ਕੀਤਾ ਕਿ ਠੀਕ ਹੈ, ਤੁਸੀਂ ਕਿਸਾਨਾਂ ਲਈ ਇਹ ਕੰਮ ਕਰ ਰਹੇ ਹੋ। ਕੀ ਕੁਝ ਬੈਠਕ 'ਚ ਰਿਹਾ?
ਵੇਖੋ, dallewal ਸਾਹਿਬ ਨੇ ਕਿਹਾ ਜੇ ਇਹੀ ਕੁਝ ਕਰ ਰਹੇ ਹੋ ਤੁਸੀਂ, ਧੰਨਵਾਦ ਤੁਹਾਡਾ, ਪਰ ਫਿਰ MSP guarantee ਕਾਨੂੰਨ ਚ ਬਣਾਉਣ ਚ ਕੀ ਦਿੱਕਤ ਹੈ?
ਹਾਂ ਹਾਂ
ਤੁਸੀਂ ਵੀ ਕਹਿ ਰਹੇ ਹੋ ਵੀ ਅਸੀਂ ਕਿਸਾਨਾਂ ਲਈ ਬਹੁਤ ਜਿਹੜੀਆਂ ਸਕੀਮਾਂ ਨੇ ਲਿਆਂਦੀਆਂ ਨੇ, ਉਹਨਾਂ ਨੂੰ ਲਾਗੂ ਕਰ ਰਹੇ ਹਾਂ। ਅਸੀਂ ਵੀ ਕਹਿੰਦੇ ਵੀ ਜਿਹੜੀ ਕਿਸਾਨਾਂ ਸੋਡਾ ਮਿਥਿਆ ਹੋਇਆ ਭਾਅ, ਜਿਹੜਾ ਸੋਡਾ ਮਿਥਿਆ ਹੋਇਆ ਭਾਅ ਤੁਸੀਂ ਦੇ ਰਹੇ ਹੋ, ਭਾਵੇਂ ਅਸੀਂ ਉਹਦੇ ਨਾਲ ਸਹਿਮਤ ਨਹੀਂ, ਪਰ ਉਹਦਾ ਗਰੰਟੀ ਦੇਣ ਚ ਕੀ ਦਿੱਕਤ ਹੈ?
ਹਾਂ
ਅਸੀਂ ਹਰੇਕ ਸਟੇਟ ਦਾ ਬਾਜਰਾ, ਮੂੰਗੀ, ਸਰੋਂ, ਜਿੰਨੇ ਵੀ ਫਸਲਾਂ ਹੁੰਦੀਆਂ 23 ਫਸਲਾਂ ਤੇ ਜਿਹੜੀ MSP ਦੇ ਰਹੀ ਹੈ ਭਾਰਤ ਸਰਕਾਰ, ਅਸੀਂ ਉਹਨਾਂ ਨੂੰ ਅੰਕੜੇ ਪੇਸ਼ ਕਰਤੇ ਹਾਂ। ਅੰਕੜੇ ਪੇਸ਼ ਕਰਕੇ ਵੀ ਤੁਸੀਂ ਹੁਣ ਇਹ ਤੇ ਦੱਸੋ, ਅਸੀਂ ਤਾਂ ਆਪਦੇ ਅੰਕੜਿਆਂ ਦਾ ਪੱਖ ਰੱਖਤਾ ਕਿ ਕਿਸਾਨਾਂ ਨੂੰ MSP guarantee ਕਾਨੂੰਨ ਚਾਹੀਦਾ, ਜਿਹੜੀਆਂ ਖੁਦਕਸ਼ੀਆਂ ਉਹ ਰੁਕ ਸਕਦੀਆਂ ਨੇ। ਭਾਰਤ ਸਰਕਾਰ ਦਾ ਕੀ ਇਹ ਤੇ ਹੈ? ਤਾਂ ਉਹਨਾਂ ਨੇ ਜਵਾਬ 'ਚ ਇਹ ਦਿਆ ਵੀ ਠੀਕ ਹੈ, ਜਿਹੜੇ ਤੁਸੀਂ ਅੰਕੜੇ ਰੱਖੇ ਨੇ, ਤੁਸੀਂ ਕਿੱਥੋਂ ਲੈਤੇ ਆ, ਕੀ ਲੈਤੇ ਆ। ਅਸੀਂ ਵੀ ਇਹ ਤੇ ਫਿਰ ਆਪਦੇ ਸਾਰਾ ਇੱਕ ਕਮੇਟੀ ਬਣਾ ਕੇ ਇਹ ਤੇ ਚਰਚਾ ਕਰਕੇ ਅਗਲੀ ਬੈਠਕ ਹੈ ਜਿਹੜੀ 19 ਮਾਰਚ ਨੂੰ, ਅਸੀਂ ਕਿਹਾ ਸੀ ਵੀ ਨੇੜੇ ਛੇਤੀ ਕਰੋ, ਜ਼ਿਆਦਾ ਦੂਰ ਹੈ। ਤਾਂ ਉਹਨਾਂ ਨੇ ਕਿਹਾ ਵੀ ਜੇ ਇੰਨੇ ਅੰਕੜੇ ਆ ਸਾਡਾ, ਇੰਨੇ ਅਸੀਂ ਸਾਰਿਆਂ ਨੂੰ ਅੱਡੋ ਅੱਡੀ ਸਟੇਟਾਂ ਦੇ ਮੰਗਾਉਣੇ ਆ, ਤਾਂ ਸਾਨੂੰ ਟਾਈਮ ਲੱਗਣਾ ਹੁੰਦਾ, 12 ਐਤਵਾਰ ਸਾਡੀ ਛੁੱਟੀਆਂ ਆ ਜਾਂਦੀਆਂ ਅਫਸਰਾਂ ਨੂੰ, ਤਾਂ ਸਾਨੂੰ ਸਮਾਂ ਚਾਹੀਦਾ।
ਹਾਂ ਦੇਖੋ, ਅਸਲ ਤਾਂ ਆਂਕੜੇ ਨਾ ਸਮਝਣ ਵਾਲੀ ਕੋਈ ਗੱਲ ਨਹੀਂ ਹੈਗੀ ਸਾਡੇ ਸਾਹਮਣੇ।
ਨਹੀਂ, ਉਹਨਾਂ ਨੇ ਕਿਹਾ ਹੈ?
ਹਾਂ ਦੇਖੋ, ਉਹ ਕਹਿ ਸਕਦੇ ਆ।
ਨਹੀਂ ਕਿਹਾ ਜਾਂ ਨਹੀਂ ਕਿਹਾ?
ਹਾਂ ਨਹੀਂ, ਮੇਰੇ ਖਿਆਲ ਕੱਲਾ ਪਿਊਸ਼ ਗੋਇਲ ਨੇ ਕਿਹਾ, ਬਾਕੀਆਂ ਨੇ ਤਾਂ ਨਹੀਂ ਕਿਹਾ।
ਹਾਂ, ਠੀਕ ਹੈ।
ਪਿਊਸ਼ ਗੋਇਲ ਦਾ ਕਹਿਣਾ ਸੀ ਵੀ ਸਾਨੂੰ ਜਿਹੜੇ ਤੁਸੀਂ ਆਂਕੜੇ ਮੁਹੱਈਆ ਕਰੋ, ਮੈਂ ਇਸ ਕੰਮ ਦਾ ਮਾਹਿਰ ਆ, ਸਟੱਡੀ ਕਰਨਾ ਚਾਹੁੰਦਾ। ਅਸੀਂ ਕਿਹਾ ਦੇ ਦਾਂਗੇ ਤੁਹਾਨੂੰ, ਲਿਖਤੀ ਦੇ ਦਾਂਗੇ, ਹਨਾ। ਜਿੱਥੋਂ ਤੱਕ ਸਵਾਲ ਇਹ ਗੱਲ ਦਾ ਹੈਗਾ ਵਾ ਵੀ ਜਿਹੜੇ ਅਸੀਂ ਤੱਥ ਰੱਖੇ ਆ, ਅਸੀਂ ਕਹਿੰਦੇ ਵੀ ਤੁਸੀਂ ਵੀ ਚਾਹੋ ਤਾਂ ਅਸੀਂ ਤੁਹਾਡੇ ਚੈਨਲ ਤੇ ਵੀ ਚਰਚਾ ਕਰ ਸਕਦੇ ਆ ਵੀ ਕਿੰਨੇ ਦੇਸ਼ ਦੇ ਵਿੱਚ ਫਸਲ ਆ ਰਹੀ ਮੰਡੀਆਂ 'ਚ, ਉਹ ਫਸਲ MSP ਤੋਂ ਹੇਠਾਂ ਕਿੱਥੇ ਵਿਕ ਰਹੀ ਆ ਤੇ ਉਹਦੀ ਕਿੰਨੀ ਰਕਮ ਪੈਂਦੀ ਹੈਗੀ ਆ। ਤਾਂ ਅਸੀਂ ਉਹ ਤੱਥ ਦੇ ਸਾਹਮਣੇ ਰੱਖਿਆ ਵੀ ਤੁਹਾਡੇ ਹੀ ਆਂਕੜੇ ਆ, ਕਿਉਂਕਿ ਮੰਡੀਆਂ 'ਚ ਤਾਂ ਸਰਕਾਰ ਹੀ ਆ, ਸਰਕਾਰ ਦੇ ਤੱਥ ਹੈ ਵੀ ਇੰਨੀ ਫਸਲ ਆਈ ਇਸ ਰੇਟ ਤੇ ਵਿਕੀ ਤੇ ਕਿੰਨਾ ਰੇਟ 'ਚ ਘਾਟਾ ਪਿਆ। ਤਾਂ ਅਸੀਂ ਉਹਨਾਂ ਸਾਹਮਣੇ ਫੈਕਟ ਰੱਖ ਦਿੱਤੇ ਵੀ ਭਾਈ ਐਡਾ ਵੱਡਾ ਮਸਲਾ ਨਹੀਂ ਹੈ ਜਿੱਡਾ ਵੱਡਾ ਦੱਸਿਆ ਜਾ ਰਿਹਾ ਵੀ 17 ਲੱਖ ਕਰੋੜ ਰੁਪਏ ਦਾ ਇਹ ਬਜਟ 'ਚੋਂ ਪੈਸਾ ਲੱਗ ਜੂ ਜੀ, ਫਿਰ ਮਹਿੰਗਾਈ ਵੱਧ ਜੂਗੀ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਇਹ ਇਕੱਲੇ ਸਾਡਾ ਨਹੀਂ, ਦੇਸ਼ ਦੇ ਵੱਡੇ ਆਰਥਿਕ ਮਾਹਰਾਂ ਦਾ ਵੀ ਕਹਿਣਾ, ਇਹਨਾਂ ਦੀ ਕ੍ਰਿਸ਼ਲ ਇੱਕ ਏਜੰਸੀ, ਉਹ ਤਾਂ 21,000 ਕਰੋੜ ਰੁਪਈਆ ਵੀ ਕਹਿੰਦੀ ਹੈਗੀ ਹੈ।
ਅੱਛਾ, ਪਿਊਸ਼ ਗੋਇਲ ਨਾਲ ਜਿਹੜੀ ਗੱਲਬਾਤ ਹੋਈ, ਉਹ ਬਹਿਸ ਸੀ ਜਾਂ ਹੈਲਦੀ ਡਿਸਕਸ਼ਨ ਸੀ?
ਨਾ ਨਾ, ਹੈਲਦੀ ਡਿਸਕਸ਼ਨ, ਕੋਈ ਇਹੋ ਜਿਹੀ ਹਾਂ, ਐ ਨਹੀਂ ਕਹਿੰਦੇ, ਐ ਨਹੀਂ।
ਤਲਖੀ ਸੀਗੀ ਥੋੜੀ? ਜਦੋਂ ਤੁਸੀਂ ਕਿਹਾ ਕਿ ਨਹੀਂ, ਪਿਛਲੀ ਮੀਟਿੰਗ ਵਾਲਾ ਦੇਖ ਲਓ, ਫਿਰ ਉਹਨਾਂ ਨੇ ਕਿਹਾ ਕਿ ਹਾਂ।
ਨਹੀਂ ਨਹੀਂ, ਐ ਨਹੀਂ ਹੈਗਾ। ਅਸੀਂ ਪਿਊਸ਼ ਗੋਇਲ ਜੀ ਦੇ ਆਪਣੇ ਹੀ ਅੰਕੜੇ ਹੈਗੇ ਆ।
ਉਹ ਤਾਂ ਕਿਹਾ ਕਿ ਪਿਛਲੀ ਮੀਟਿੰਗ 'ਚ ਗੱਲ ਹੋਈ, ਫਿਰ ਇਹ
13% ਕਹਿੰਦੇ ਸੀ ਫਸਲਾਂ ਖਰੀਦ ਰਹੇ ਆ, ਤਾਂ 87% ਨਹੀਂ ਖਰੀਦੀਆਂ ਜਾ ਰਹੀਆਂ। ਉਹਨਾਂ ਦੀ ਮੀਟਿੰਗ ਦੀ ਪ੍ਰੋਸੀਡਿੰਗ ਕੱਢ ਲੈਣ, ਉਹਨਾਂ ਨੇ ਕਿਹਾ ਸੀ। ਆਪਾਂ ਕੋਈ ਬਗੈਰ ਚ ਕੋਈ ਰੌਲਾ ਨਹੀਂ, ਕੋਈ ਤਲਖੀ ਨਹੀਂ ਹੈਗੀ ਇਸ ਕਿਸਮ ਦੀ। ਉਹਨਾਂ ਨੂੰ ਆਪਣੀ ਗੱਲ ਕਰਨ ਦਾ ਹੱਕ ਹੈ, ਅਸੀਂ ਆਪਣੀ ਗੱਲ ਕਰਨਾ ਚਾਹੁੰਦੇ ਹਾਂ। ਤੋਂ ਅਸੀਂ ਉਹਨਾਂ ਸਾਹਮਣੇ ਤੱਥ ਰੱਖਤੇ ਆ ਔਰ ਅਸੀਂ ਇਹ ਵੀ ਕਿਹਾ ਵੀ ਜਿਹੜਾ ਤੁਸੀਂ ਫਾਈਨੈਂਸ ਮਿਨਿਸਟਰੀ ਵੱਲੋਂ ਐਗਰੀਕਲਚਰ ਮਿਨਿਸਟਰੀ ਨੂੰ ਫੰਡ ਦਿੰਦੇ ਜੇ, ਹਰ ਸਾਲ ਕਰੀ 23,000 ਕਰੋੜ, ਕਿਤੇ 22,000 ਕਰੋੜ, ਕਿਤੇ 24,000 ਕਰੋੜ ਬਗੈਰ ਵਰਤਿਆਂ ਵਾਪਸ ਚਲਿਆ ਜਾਂਦਾ। ਜੇ ਇਹ 5 ਸਾਲਾਂ ਦਾ ਡਾਟਾ ਕੱਢੀਏ ਤੇ 1 ਲੱਖ ਕਰੋੜ ਰੁਪਈਆ ਵਾਪਸ ਚਲਾ ਗਿਆ। ਬਾਈ, ਇਹਦੇ ਨਾਲ ਸਾਡਾ ਕੰਮ ਬਣ ਜਾਣਾ ਸੀ। ਤੁਸੀਂ ਜਿੰਨੀਆਂ ਮਰਜ਼ੀ ਪਾਲਿਸੀਆਂ ਦੱਸੋ, ਠੀਕ ਹੈ, ਆਪਣੇ ਥਾਂ ਤੁਸੀਂ ਕਰ ਰਹੇ ਜੇ, ਪਰ ਇਹ ਗਰਾਊਂਡ ਤੇ ਪੂਰੀਆਂ ਨਹੀਂ ਉਤਰੀਆਂ।
ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਬਿਨਾਂ ਹੋਂਦ ਵਾਲੇ ਮਹਿਕਮੇ ਦੀ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਸਪਸ਼ਟ ਕੀਤਾ ਕਿ ਪ੍ਰਸ਼ਾਸਕੀ ਸੁਧਾਰ ਵਾਲਾ ਕੋਈ ਵਿਭਾਗ ਨਹੀਂ ਹੈ, ਜਿਸ ਨੂੰ ਲੈ ਕੇ ਵਿਰੋਧੀਆਂ ਨੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਜਿਸ ਤੇ ਮੁੱਖ ਮੰਤਰੀ ਮਾਨ ਨੇ ਜਵਾਬ ਵੀ ਦਿੱਤਾ ਹੈ ਕਿ ਨਾਮ ਬਦਲ ਕੇ ਇੱਕ ਡਿਪਾਰਟਮੈਂਟ ਬਣਾਇਆ ਗਿਆ ਹੈ। ਪੰਜਾਬ 'ਚ ਬਿਨਾਂ ਹੋਂਦ ਵਾਲੇ ਮਹਿਕਮੇ ਤੇ ਸਿਆਸੀ ਘਮਸਾਨ ਖੂਬ ਭਖਿਆ ਹੋਇਆ ਹੈ। ਜਦੋਂ ਪੰਜਾਬ ਸਰਕਾਰ ਨੇ ਬਕਾਇਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ ਪ੍ਰਸ਼ਾਸਕੀ ਸੁਧਾਰ ਵਾਲਾ ਕੋਈ ਵਿਭਾਗ ਹੈ ਹੀ ਨਹੀਂ, ਤਾਂ ਜਦੋਂ ਇਸ ਨੂੰ ਆਧਾਰ ਬਣਾਉਂਦੇ ਵਿਰੋਧੀਆਂ ਨੇ ਸਰਕਾਰ ਨੂੰ ਨਿਸ਼ਾਨੇ ਤੇ ਲਿਆ, ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕੀਤਾ ਕਿ ਸ਼ਾਸਨ ਸੁਧਾਰ ਤੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਇੱਕ ਕੀਤਾ ਹੈ, ਨਾਮ ਬਦਲ ਕੇ ਇੱਕ ਡਿਪਾਰਟਮੈਂਟ ਬਣਾਇਆ ਗਿਆ। ਇਸ ਤੇ ਕੈਬਨਿਟ ਮੰਤਰੀ kuldeep dhaliwal ਨੇ ਵੀ ਜਵਾਬ ਦਿੱਤਾ ਕਿ ਅਸੀਂ ਪੰਜਾਬ ਬਚਾਉਣ ਆਏ ਹਾਂ, ਮਹਿਕਮੇ ਲੈਣਾ ਸਾਡਾ ਏਜੰਡਾ ਨਹੀਂ ਹੈ।
ਉਹ ਤਾਂ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚ ਨੇ, ਉਹਦਾ ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਸੀ ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ।
ਕੁਛ ਸੀਗਾ, ਤੁਸੀਂ ਪੜਿਆ ਕਿ ਉਹ ਡਿਪਾਰਟਮੈਂਟ ਉਹਨਾਂ ਨੇ ਖਤਮ ਕਰ ਦਿੱਤਾ। ਦੂਜੀ ਗੱਲ, ਅਸੀਂ ਆਏ ਅਮਰੀਕਾ ਤੋਂ, ਅਸੀਂ ਸਭ ਪੰਜਾਬ ਦੀ ਸੇਵਾ ਕਰਨ ਆਏ, ਅਸੀਂ ਮਹਿਕਮੇ ਲੈਣ ਨਹੀਂ ਆਏ, ਅਸੀਂ ਪੰਜਾਬ ਬਚਾਉਣ ਆਏ, ਸਾਡੇ ਗਾੜੀ ਪੰਜਾਬ ਹੈ।
ਜ਼ਿਕਰਯੋਗ ਹੈ ਕਿ ਸਰਕਾਰ ਦੇ ਨੋਟੀਫਿਕੇਸ਼ਨ ਨੂੰ ਆਧਾਰ ਬਣਾਉਂਦੇ ਹੋਏ ਵਿਰੋਧੀਆਂ ਨੇ ਸਰਕਾਰ ਨੂੰ ਖੂਬ ਨਿਸ਼ਾਨੇ ਤੇ ਲਿਆ। ਵਿਰੋਧੀ ਧਿਰਾਂ ਨੇ ਕਿਹਾ ਕਿ kuldeep dhaliwal 20 ਮਹੀਨੇ ਤੱਕ ਉਸ ਮਹਿਕਮੇ ਦੇ ਮੰਤਰੀ ਰਹੇ ਜੋ ਮਹਿਕਮਾ ਹੈ ਹੀ ਨਹੀਂ। ਸਰਕਾਰ ਦੇ ਵਿੱਚ ਖੱਬੇ ਹੱਥ ਨੂੰ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ।
ਮੰਤਰੀਆਂ ਨੂੰ ਆਪਣਿਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਨਾ ਜਿਹੜੇ ਮਹਿਕਮੇ ਹੀ ਹੈ ਨਹੀਂਗੇ।
ये देखिए क्या हालात पंजाब के होंगे, जहां गवर्नमेंट को ये नहीं पता कि हमारा जो डिपार्टमेंट हमने एक मिनिस्टर को एडमिनिस्ट्रेटिव रिफॉर्म्स का दिया हुआ है, तो एडमिनिस्ट्रेटिव रिफॉर्म्स का डिपार्टमेंट ही वाइंड अप हुए को 3 साल हो चुके हैं।
आपको इतना लेट पता चलता है, उसका मतलब बाएं हाथ को ये नहीं पता दायां हाथ क्या कर रहा है।
ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਮਹਿਕਮੇ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ, ਕਿਹੜੇ ਅਫਸਰ ਸੱਦੇ, ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ, ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕਿਆ ਹੋਵੇ?
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਨੇ ਪਹਿਲਾਂ ਨੋਟੀਫਿਕੇਸ਼ਨ ਜਾਰੀ ਕਰਕੇ ਸਪਸ਼ਟ ਕੀਤਾ ਸੀ ਕਿ ਪ੍ਰਸ਼ਾਸਕੀ ਸੁਧਾਰ ਵਾਲਾ ਕੋਈ ਵਿਭਾਗ ਨਹੀਂ ਹੈ, ਜਦਕਿ kuldeep dhaliwal NRI ਦੇ ਨਾਲ ਇਸ ਵਿਭਾਗ ਦੇ ਮੰਤਰੀ ਸਨ ਤੇ ਇਸ ਨੂੰ ਲੈ ਕੇ ਵਿਰੋਧੀ ਸਰਕਾਰ ਤੇ ਹਮਲਾਵਰ ਹੋ ਗਏ। Bureau report, news 18 Punjab. ਹੁਣ ਜ਼ਿਕਰ ਕਰਦੇ ਹਾਂ ਜਥੇਦਾਰਾਂ ਦੇ ਅਧਿਕਾਰ ਖੇਤਰ ਨੂੰ ਲੈ ਕੇ ਛਿੜੇ ਵਿਵਾਦ, ਜਿਸ ਨੂੰ ਲੈ ਕੇ jathedar ਗਿਆਨੀ ਰਘਬੀਰ ਸਿੰਘ ਨੇ sgpc ਦੀ ਅੰਤਰਿਮ ਕਮੇਟੀ ਨੂੰ ਨਿਸ਼ਾਨੇ ਤੇ ਲਿਆ ਤੇ ਨਾਲ ਹੀ ਹਰਜਿੰਦਰ ਸਿੰਘ dhami ਨੂੰ ਅਸਤੀਫਾ ਵਾਪਸ ਲੈਣ ਦੀ ਅਪੀਲ ਕਰਦਿਆਂ 7 ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਨਸੀਹਤ ਵੀ ਦਿੱਤੀ ਹੈ।
ਸਾਹਿਬਾਨਾਂ ਦੇ jathedar ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਅਹਿਮ ਗੁਰਦੁਆਰਾ ਐਕਟ ਰਾਹੀਂ sgpc ਨੂੰ ਸੌਂਪੀ ਹੈ।
ਪਤਾ ਲੱਗਾ ਮੈਨੂੰ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੇ ਜਿਹੜੀ ਚਾਰ ਦੀਵਾਰੀ ਹੈ।
ਜਥੇਦਾਰਾਂ ਦੇ ਅਧਿਕਾਰ ਖੇਤਰ ਨੂੰ ਲੈ ਕੇ ਘਮਸਾਨ ਸ਼ੁਰੂ ਹੋ ਗਿਆ। ਬੀਤੇ ਦਿਨੀ sgpc ਦੀ ਅੰਤਰਿਮ ਕਮੇਟੀ ਨੇ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੇ ਅਧਿਕਾਰਾਂ ਦਾ ਜ਼ਿਕਰ ਕੀਤਾ, ਜਿਸ ਤੇ jathedar ਨੇ ਸਖਤ ਨਾਰਾਜ਼ਗੀ ਜਤਾਈ ਹੈ ਕਿ ਉਹਨਾਂ ਨੂੰ ਕੱਲ੍ਹ ਹੀ ਆਪਣੇ ਅਧਿਕਾਰ ਖੇਤਰ ਬਾਰੇ ਪਤਾ ਲੱਗਿਆ, ਜਿਨ੍ਹਾਂ ਬਾਰੇ ਸ਼੍ਰੋਮਣੀ ਕਮੇਟੀ ਨੇ ਖੁਦ ਆ ਕੇ ਇਸ ਬਾਰੇ ਦੱਸਿਆ।
ਪੰਜਾਬ ਦੇ ਤਿੰਨਾਂ ਤਖਤਾਂ ਸਾਹਿਬਾਨਾਂ ਦੇ jathedar ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਅਹਿਮ ਜ਼ਿੰਮੇਵਾਰੀ ਵੀ ਸਿੱਖ ਸੰਸਥਾ ਵੱਲੋਂ sgpc ਨੂੰ ਸੌਂਪੀ ਹੈ।
ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ, ਪਰ ਕੱਲ੍ਹ ਪਤਾ ਲੱਗਾ ਮੈਨੂੰ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੀ ਜਿਹੜੀ ਚਾਰ ਦੀਵਾਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ। ਔਰ ਇਹ ਜਿਹੜਾ ਕੱਲ੍ਹ ਸੁਨੇਹਾ ਸੀਗਾ ਇਹ
ਅਧਿਕਾਰ ਖੇਤਰ ਦੇ ਮੁੱਦੇ ਦੇ ਵਿਚਾਲੇ jathedar ਨੇ 7 ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਨਸੀਹਤ ਦਿੱਤੀ ਹੈ ਕਿ ਹਰ ਕਮੇਟੀ ਦਾ ਕੋਈ ਕਾਇਦਾ ਕਾਨੂੰਨ ਹੁੰਦਾ ਹੈ, ਪਰ ਕਮੇਟੀ ਮੈਂਬਰ ਕਿਤੇ ਵੀ ਬਿਆਨ ਦੇ ਕੇ ਨੁਕਸਾਨ ਵੱਲ ਨਾ ਜਾਣ।
ਇੱਕ ਨਸੀਹਤ ਉਹਨਾਂ ਨੂੰ ਕਰਨੀ ਚਾਹੁੰਦਾ ਕਿ ਸਾਰੇ ਮੈਂਬਰ ਜਿੱਥੇ ਜਿਸ ਦਾ ਜੀਅ ਕਰਦਾ ਉਹ ਮਾਈਕ ਫੜ ਕੇ ਬੈਠ ਜਾਂਦਾ, ਜਿੱਥੇ ਜਿਸ ਦਾ ਜੀਅ ਕਰਦਾ ਉਹ ਮੋਬਾਈਲ ਔਨ ਕਰਕੇ ਤੇ ਆਪੋ ਆਪਣੀਆਂ ਦਲੀਲਾਂ ਅਪੀਲਾਂ ਕਰਨ ਲੱਗ ਜਾਂਦਾ। ਹਰ ਚੀਜ਼ ਦਾ, ਹਰ ਕਮੇਟੀ ਦਾ ਕੋਈ ਨਾ ਕੋਈ ਕਾਇਦਾ ਕਾਨੂੰਨ ਹੁੰਦਾ। ਉਹ ਇਸ ਤਰ੍ਹਾਂ ਦੇ ਵਾਧ ਘਾਟ ਜਿਹੜੇ ਕੋਈ ਬਿਆਨ ਨੇ, ਆਪਣੀ ਮਰਜ਼ੀ ਦੇ ਜਿਹੜੇ ਬਿਆਨ ਨੇ, ਉਹ ਦੇ ਦੇ ਕੇ ਤੇ ਕਿਸੇ ਨੁਕਸਾਨ ਵਾਲੇ ਪਾਸੇ ਨਾ ਜਾਣ।
ਇਸ ਦੇ ਨਾਲ ਹੀ jathedar ਨੇ ਹਰਜਿੰਦਰ ਸਿੰਘ dhami ਨੂੰ ਅਪੀਲ ਵੀ ਕੀਤੀ ਹੈ ਕਿ ਆਪਣਾ ਅਸਤੀਫਾ ਵਾਪਸ ਲੈਣ, ਸ਼੍ਰੋਮਣੀ ਕਮੇਟੀ ਪ੍ਰਧਾਨ ਵਜੋਂ ਆਪਣੀਆਂ ਸੇਵਾਵਾਂ ਨੂੰ ਜਾਰੀ ਰੱਖਣ ਤੇ 2 ਦਸੰਬਰ ਨੂੰ ਫਸੀਲ ਤੋਂ ਦਿੱਤਾ 7 ਮੈਂਬਰੀ ਕਮੇਟੀ ਵਾਲਾ ਆਪਣਾ ਫਰਜ਼ ਵੀ ਸੰਭਾਲਣ। jathedar ਨੇ giani harpreet singh ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਨੂੰ ਕੋਈ ਵੀ ਹੁਕਮ ਨਾ ਦੇਣ ਦੀ ਗੱਲ ਆਖੀ ਹੈ ਕਿ ਉਹਨਾਂ ਦੇ ਹੱਕ ਦੇ ਵਿੱਚ ਦਿਲ ਦੇ ਵਲਵਲੇ ਹੀ ਸਾਂਝੇ ਕੀਤੇ ਸੀ ਤੇ ਆਪਣੇ ਪਰਸਨਲ ਅਕਾਊਂਟ ਤੋਂ ਹੀ ਉਹਨਾਂ ਦੇ ਵੱਲੋਂ ਪੋਸਟ ਪਾਈ ਗਈ ਸੀ।
ਔਰ ਮੈਂ ਅਪੀਲ ਕਰਕੇ ਆਇਆ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਧੀਆ ਇਨਸਾਨ ਨੇ, ਗੁਰਸਿੱਖ ਨੇ, ਸਹਿਜ ਵਾਲੇ ਨੇ, ਹਰ ਪਾਸੇ ਉਹਨਾਂ ਦੀ ਪਕੜ ਵੀ ਹੈ, ਬਾਣੀ ਪੜ੍ਹਨ ਵਾਲੇ ਨੇ, ਇਮਾਨਦਾਰ ਨੇ, ਬੜੀਆਂ ਖੂਬੀਆਂ ਉਹਨਾਂ ਦੇ ਵਿੱਚ ਹੈ। ਲੇਕਿਨ ਉਹ ਅਸਤੀਫਾ ਦੇ ਗਏ ਨੇ ਤਾਂ ਸ਼੍ਰੋਮਣੀ ਕਮੇਟੀ ਦੇ ਕੰਮਕਾਜ ਕਿਵੇਂ ਚੱਲੇਗਾ? ਉਹ ਤੁਰੰਤ ਵਾਪਸ ਆ ਕੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਜਿਹੜੀ ਸੇਵਾ ਉਹ ਸੰਭਾਲਣ। ਜਿਵੇਂ ਜਿਵੇਂ ਇਹ ਨੈਤਿਕਤਾ ਹੈ, giani harpreet singh ਜੀ ਹੋਰਾਂ ਦੇ ਹੱਕ ਵਿੱਚ ਆਪਣੇ ਜੋ ਦਿਲ ਦੇ ਵਲਵਲੇ ਸੀ ਉਹ ਆਪਣੇ ਪੋਸਟ ਰਾਹੀਂ ਸਾਂਝੇ ਕੀਤੇ ਨੇ। ਮੈਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ। ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ ਫੇਸਬੁੱਕ ਅਕਾਊਂਟ ਹੈ ਉਹ 'ਤੇ ਪੋਸਟ ਪਾ ਕੇ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਦਸ਼ਾ ਸੀ ਮੈਂ ਉਹ ਵਰਣਨ ਕੀਤੀ ਹੈ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ SGPC ਅੰਤਰਿਮ ਕਮੇਟੀ ਨੇ ਕਿਹਾ ਸੀ ਕਿ ਉਹਨਾਂ ਕੋਲ ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਨੂੰ ਬਦਲਣ ਦੇ ਪੂਰੇ ਅਧਿਕਾਰ ਨੇ, ਜਿਸ ਤੇ ਇਹ ਸਾਰਾ ਵਿਵਾਦ ਸ਼ੁਰੂ ਹੋਇਆ ਤੇ jathedar ਨੇ ਇਤਰਾਜ਼ ਜਤਾਇਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ ਦੇ ਨਾਲ ਚਰਨਜੀਤ ਕੌਸ਼ਲ, news18 punjab.